ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਪਤੀ ਪਤਨੀ ਦਾ ਗੀਤ ਹੈ। ਪਤੀ ਫੌਜ 'ਚ ਜਾਂਦਾ ਹੈ ਤਾਂ ਪਤਨੀ ਉਹਨੂੰ ਰੋਕਦੀ ਹੈ ਜਾਣ ਤੋਂ, ਕਹਿੰਦੀ, "ਮੈਨੂੰ ਇੱਥੇ ਸੁੰਨੀ ਹਵੇਲੀ 'ਚ ਤੂੰ ਛੱਡ ਕੇ ਜਾ ਰਿਹਾ ਹੈ, ਮੇਰੇ ਪੇਕੇ ਛੱਡ ਜਾ।" ਉਹ ਕਹਿੰਦਾ, "ਤੇਰੇ ਪੇਕਿਆਂ ਨੇ ਤੈਨੂੰ ਮੇਰੇ ਲੜ ਲਾਇਆ ਸੀ।" ਉਹ ਕਹਿੰਦੀ, "ਤੈਂ ਕਿਹੜਾ ਫਿਰ ਤੋੜ ਨਿਭਾਈਆਂ ਨੇ ਪੇਕਿਆਂ ਤੇ, ਜੇ ਤੇਰੇ ਭੁੱਲ ਕੇ ਤੇਰੇ ਲੜ ਲਾਤਾ।" ਸੋ ਇਹ ਗੀਤ ਬਹੁਤ ਪੁਰਾਣਾ ਹੈ, ਮੈਂ ਤਾਂ ਕਦੇ ਕਿਸੇ ਤੋਂ ਪੂਰਾ ਸੁਣਿਆ ਨਹੀਂ, ਇਹ ਅੱਧ ਪਚੱਧ ਜਿਹਾ ਗਾ ਕੇ ਭੈਣਾਂ ਛੱਡ ਦਿੰਦੀਆਂ ਨੇ। ਤੁਸੀਂ ਇਹਨੂੰ ਸਟਾਰਟ 'ਚ ਹੀ ਸੁਣ ਕੇ ਨਾ ਛੱਡ ਦਿਓ ਵੀ ਇਹ ਤਾਂ ਸੁਣਿਆ ਹੋਇਆ ਹੈ, ਤੇ ਕਿਉਂਕਿ ਤੁਸੀਂ ਪਿੱਛੋਂ ਜ਼ਰੂਰ ਸੁਣਿਆ ਨਹੀਂ ਹੋਣਾ। ਸੋ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਇਹਨੂੰ ਸਾਰਾ ਸੁਣਿਓ ਪਲੀਜ਼, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਤੁਸੀਂ ਇਹਨੂੰ ਸਾਰਾ ਸੁਣਿਓ। ਭਰਿਆ ਪਿਆਲਾ ਜੀ ਸ਼ਰਾਬ ਦਾ, ਭਰਿਆ ਪਿਆਲਾ ਜੀ ਸ਼ਰਾਬ ਦਾ, ਓ ਮੈਂ ਵਾਰੀ ਬੀਬਾ ਵੇ ਪੀ ਲੋ ਵਿਹੜੇ ਖੜੋ ਕੇ। ਓ ਮੈਂ ਵਾਰੀ ਸੋਹਣਿਆ ਵੇ ਪੀ ਲੋ ਵਿਹੜੇ ਖੜੋ ਕੇ। ਭਰਿਆ ਪਿਆਲਾ ਅਸਾਂ ਨਾ ਪੀਣਾ, ਭਰਿਆ ਪਿਆਲਾ ਅਸਾਂ ਨਾ ਪੀਣਾ, ਓ ਮੈਂ ਵਾਰਿਆ ਗੋਰੀਏ ਨੀ ਅਸੀਂ ਨੌਕਰ ਉੱਠ ਜਾਣਾ। ਓ ਮੈਂ ਵਾਰਿਆ ਸੋਹਣੀਏ ਨੀ ਅਸੀਂ ਨੌਕਰ ਉੱਠ ਜਾਣਾ। ਨੌਕਰ ਤਾਂ ਜਾਣਾ ਤੁਸੀਂ ਚਲੇ ਜਾਇਓ, ਨੌਕਰ ਤਾਂ ਜਾਣਾ ਤੁਸੀਂ ਚਲੇ ਜਾਇਓ, ਓ ਮੈਂ ਵਾਰੀ ਬੀਬਾ ਵੇ ਕੋਈ ਦੇ ਜੋ ਨਿਸ਼ਾਨੀ। ਓ ਮੈਂ ਵਾਰੀ ਸੋਹਣਿਆ ਵੇ ਕੋਈ ਦੇ ਜੋ ਨਿਸ਼ਾਨੀ। ਗੋਦੀ ਤਾਂ ਬਾਲਕ ਤੇਰੇ ਖੇਡਦਾ, ਗੋਦੀ ਤਾਂ ਬਾਲਕ ਤੇਰੇ ਖੇਡਦਾ, ਓ ਮੈਂ ਵਾਰਿਆ ਗੋਰੀਏ ਨੀ ਸਾਡੀ ਇਹੋ ਨਿਸ਼ਾਨੀ। ਓ ਮੈਂ ਵਾਰਿਆ ਸੋਹਣੀਏ ਨੀ ਸਾਡੀ ਇਹੋ ਨਿਸ਼ਾਨੀ। ਇਹੋ ਨਿਸ਼ਾਨੀ ਸਾਨੂੰ ਰਾਮ ਦਿੱਤੀ, ਇਹ ਨਿਸ਼ਾਨੀ ਸਾਨੂੰ ਰਾਮ ਦਿੱਤੀ। ਓ ਮੈਂ ਵਾਰੀ ਬੀਬਾ ਵੇ ਕੋਈ ਛਾਂਪ ਨਿਸ਼ਾਨੀ। ਓ ਮੈਂ ਵਾਰੀ ਸੋਹਣਿਆ ਵੇ ਕੋਈ ਛਾਂਪ ਨਿਸ਼ਾਨੀ। ਆਪ ਤਾਂ ਚੱਲੇ ਤੁਸੀਂ ਨੌਕਰੀ, ਆਪ ਤਾਂ ਚੱਲੇ ਤੁਸੀਂ ਨੌਕਰੀ। ਓ ਮੈਂ ਵਾਰੀ ਬੀਬਾ ਵੇ ਅਸੀਂ ਕੀਹਦੇ ਸਹਾਰੇ। ਓ ਮੈਂ ਵਾਰੀ ਸੋਹਣਿਆ ਵੇ ਅਸੀਂ ਕੀਹਦੇ ਸਹਾਰੇ। ਇੱਥੇ ਤਾਂ ਲਾ ਦਿਓ ਜਿੰਦਰਾ, ਇੱਥੇ ਤਾਂ ਲਾ ਦਿਓ ਸਿੰਘ ਜੀ ਜਿੰਦਰਾ। ਓ ਮੈਂ ਵਾਰੀ ਬੀਬਾ ਵੇ ਮੈਨੂੰ ਪੇਕਿਆਂ ਸਹਾਰੇ। ਓ ਮੈਂ ਵਾਰੀ ਸੋਹਣਿਆ ਵੇ ਛੱਡ ਦੋ ਪੇਕਿਆਂ ਸਹਾਰੇ। ਪੇਕਿਆਂ ਤੇਰਿਆਂ ਨੇ ਮੇਰੇ ਲੜ ਲਾਈ, ਪੇਕਿਆਂ ਤੇਰਿਆਂ ਨੇ ਮੇਰੇ ਲੜ ਲਾਈ। ਓ ਮੈਂ ਵਾਰਿਆ ਗੋਰੀਏ ਨੀ ਤੈਨੂੰ ਮਹਿਲ ਮਨਾਰੇ। ਓ ਮੈਂ ਵਾਰਿਆ ਸੋਹਣੀਏ ਨੀ ਤੈਨੂੰ ਮਹਿਲ ਮਨਾਰੇ।
ਸੁੰਨੀ ਹਵੇਲੀ ਵਿੱਚ ਛੱਡ ਚੱਲੇ, ਸੁੰਨੀ ਹਵੇਲੀ ਵਿੱਚ ਛੱਡ ਚੱਲੇ, ਓ ਮੈਂ ਵਾਰੀ ਬੀਬਾ ਵੇ ਤੈਨੂੰ ਤਰਸ ਨਾ ਆਇਆ। ਓ ਮੈਂ ਵਾਰੀ ਸੋਹਣਿਆ ਵੇ ਤੈਨੂੰ ਤਰਸ ਨਾ ਆਇਆ। ਤਰਸ ਨਾ ਆਇਆ ਤੇਰੇ ਮਾਪਿਆਂ, ਤਰਸ ਨਾ ਆਇਆ ਤੇਰੇ ਮਾਪਿਆਂ। ਓ ਮੈਂ ਵਾਰਿਆ ਗੋਰੀਏ ਨੀ ਜਿਨ੍ਹਾਂ ਨੌਕਰ ਲੜ ਲਾਈ। ਓ ਮੈਂ ਵਾਰਿਆ ਸੋਹਣੀਏ ਨੀ ਜਿਨ੍ਹਾਂ ਨੌਕਰ ਲੜ ਲਾਈ। ਭੁੱਲੇ ਮਾਪਿਆਂ ਨੇ ਲੜ ਲਾ ਦਿੱਤੀ, ਭੁੱਲੇ ਮਾਪਿਆਂ ਨੇ ਲੜ ਲਾ ਦਿੱਤੀ। ਓ ਮੈਂ ਵਾਰੀ ਬੀਬਾ ਵੇ ਤੈਂ ਕੀ ਤੋੜ ਨਿਭਾਈ। ਓ ਮੈਂ ਵਾਰੀ ਸੋਹਣਿਆ ਵੇ ਤੈਂ ਕੀ ਤੋੜ ਨਿਭਾਈ।